ਇਸ ਮੰਦੇ ਦੀ ਤਰਾਸਦੀ ਹੈ, ਟ੍ਰੈਜਡੀ ਹੈ। ਇਸ ਨਰਕ ਦੇ ਵਿੱਚ ਦੁਨੀਆ ਲੋਕ ਰਹਿ ਰਹੇ ਨੇ। ਇਹ ਇਹਨਾਂ ਦੀ ਸ਼ਾਬਾਸ਼ੀ ਹੈ ਜਿਹੜੇ ਕਿ ਇਸ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਹੈ ਕੱਟ ਰਹੇ ਆ। ਪਿਛਲੇ 5 ਮਹੀਨੇ ਤੋਂ ਤਾਂ ਇਸ ਗਲੀ ਦੇ ਵਿੱਚ ਜਦੋਂ ਪੱਟੀ ਗਈ ਹੈ, ਨਾਲੇ ਪੱਟੇ ਗਏ, ਸੀਵਰੇਜ ਦੇ ਕਾਰਨ ਨਰਕ ਪਿਆ ਹੋਇਆ ਤੇ ਬਹੁਤ ਤਾਕੀਦ ਕੀਤੀ ਗਈ ਹੈ ਐਮਐਲਏਜ਼ ਨੂੰ, ਐਮਸੀਜ਼ ਨੂੰ। ਤਿੰਨ ਤਿੰਨ ਐਮਸੀ ਇਸ ਗਲੀ ਦੇ ਹੈਗੇ ਆ, ਕਿਸੇ ਨੇ ਵੀ ਆ ਕੇ ਇਸ ਮੁਹੱਲੇ ਦੀ ਸਾਰ ਨਹੀਂ ਲਈ।
ਬਹੁਤ ਹੀ ਪਰੇਸ਼ਾਨ ਸੀ। ਸਾਡੀ ਗਲੀ ਦਾ ਇੰਨਾ ਬੁਰਾ ਹਾਲ ਸੀ, ਗੰਦਗੀ ਨਾਲ ਪਾਣੀ ਸਾਡੇ ਘਰਾਂ ਦੇ ਅੰਦਰ ਆ ਰਿਹਾ ਸੀ, ਜਿਸ ਨਾਲ ਹੁਣ ਬਦਬੂ ਸਮੈਲ ਇੰਨੀ ਫੈਲ ਗਈ ਸੀ, ਸਾਡੇ ਘਰਾਂ ਦੇ ਅੰਦਰ ਸਮੈਲ ਆ ਰਹੀ ਸੀ, ਸਾਨੂੰ ਬਿਮਾਰੀ ਫੈਲਣ ਦਾ ਡਰ ਸੀ। ਅਸੀਂ 5 ਮਹੀਨਿਆਂ ਤੋਂ ਹਰ ਐਮਸੀ ਨੂੰ, ਮਿਊਨਸੀਪਲ ਕਮੇਟੀ 'ਚ ਗਏ, ਕੋਈ ਬੰਦਾ ਤਾਂ ਕੰਮ ਦੀ ਦੂਰ ਕਦੀ ਆ ਕੇ, ਇੰਨੀ ਗੰਦਗੀ ਸੀ, ਉਰੇ ਖੜ ਵੀ ਨਹੀਂ ਸਕਦਾ।
ਪਿਛਲੇ 5 ਮਹੀਨੇ ਤੋਂ ਇੱਥੇ ਪਾਣੀ ਦੀ ਸਮੱਸਿਆ ਬਹੁਤ ਬਣੀ ਪਈ ਹੈ। ਪਾਣੀ ਇੱਥੇ 3-3 ਫੁੱਟ ਪਾਣੀ ਖੜਾ ਹੋ ਜਾਂਦਾ ਹੈ, ਮੱਛਰ ਪੈਦਾ ਹੁੰਦੇ ਹੈ, ਬਿਮਾਰੀ ਦੇ ਘਰ ਹੈਗੇ ਹੈ, ਆਉਣ ਜਾਣ ਦਾ ਰਸਤਾ ਨਹੀਂ ਹੈਗਾ, ਬੱਚੇ ਸਕੂਲ ਨਹੀਂ ਜਾ ਸਕਦੇ ਔਰ ਜਿਹੜੇ ਬੁੱਢੇ ਲੋਕ ਹੈ, ਉਹ ਵਿਚਾਰੇ ਘਰੋਂ ਨਹੀਂ ਨਿਕਲ ਸਕਦੇ। ਇੱਥੇ ਦੇ ਜਿੰਨੇ ਦੁਕਾਨਦਾਰ ਹੈ, ਉਹਨਾਂ ਦਾ ਕੰਮਕਾਜ ਬਿਲਕੁਲ ਠੱਪ ਹੈਗਾ।
ਪੈਸਾ ਆਂਦਾ ਕਿੱਥੇ ਜਾਂਦਾ? ਕੋਈ ਨਾਲੀਆਂ ਦੀ ਸਫਾਈ ਨਹੀਂ ਹੈਗੀ, ਨਿਰੀ ਗੰਦਗੀ ਹੈਗੀ, ਮੱਛਰ ਫੈਲਦਾ ਹੈਗਾ, ਲੋਕ ਸਾਰਿਆਂ ਨੂੰ ਬਿਮਾਰੀਆਂ ਦਾ ਉਹ ਹੈਗਾ, ਬਿਮਾਰੀਆਂ ਫੈਲਦੀਆਂ ਨੇ। ਇਹਨਾਂ ਨੂੰ ਹੈ ਹੀ ਨਹੀਂ ਹੈਗਾ। ਕਿਤਨੇ ਬੱਚੇ ਨੇ, ਦੇਖੋ ਅਸੀਂ ਚੱਕਿਆ ਹੋਇਆ ਬੱਚਾ, ਇਹ ਵੀ ਬਿਮਾਰ ਹੈਗਾ। ਸੋ ਇਸ ਬਿਮਾਰੀ ਤੋਂ ਅਸੀਂ ਡਰ ਕੇ ਤਾਂ ਅਸੀਂ ਆਪ ਖੁਦ ਸਫਾਈਆਂ ਕਰ ਰਹੇ ਹਾਂ। ਸਾਡੇ ਬੱਚੇ ਸਾਰੇ ਸਵੇਰ ਦੇ ਲੱਗੇ, ਰਾਤੀ 11:30 ਵਜੇ ਅੰਦਰ ਵੜੇ ਨੇ ਬੱਚੇ, ਤੇ ਹੁਣ ਵੀ ਇਹਨਾਂ ਨੂੰ ਰੋਟੀ ਪਾਣੀ ਦੀ ਕੋਈ ਹੋਸ਼ ਨਹੀਂ ਹੈਗੀ। ਇਸੇ ਕੰਮ ਵਿੱਚ ਲੱਗੇ ਹੋਏ ਨੇ ਸਵੇਰ ਦੇ, ਸੁੱਧੀ ਬੁੱਧੀ ਇਹਨਾਂ ਨੂੰ ਹੈ ਹੀ ਨਹੀਂ।